ਜਿਹੜੀ ਅਗਲੀ ਰੂਪਰੇਖਾ ਕੀ ਹੈ? ਤੁਸੀਂ ਕਿਉਂਕਿ ਲੰਮੇ ਸਮੇਂ ਤੋਂ ਬੈਠੇ ਹੋ, ਹੁਣ ਜਿਹੜੇ ਧਰਨਾ ਹੈ ਉਹ ਪੱਟਣ ਦਾ ਕਿਉਂ ਤੁਸੀਂ ਫੈਸਲਾ ਲਿਆ?
ਸਾਨੂੰ ਦੇਖੋ, ਵਾਰ-ਵਾਰ ਸਰਕਾਰ ਨੇ ਵਿਸ਼ਵਾਸ ਦਿਵਾਇਆ ਸੀ, ਕਈ ਮੀਟਿੰਗਾਂ ਹੋ ਗਏ ਵੀ ਤੁਹਾਡਾ ਮਸਲਾ ਹੱਲ ਕਰਾਂਗੇ, ਪਰ ਹੁਣ ਚੀਮਾ ਸਾਹਿਬ ਨੇ ਫਿਰ ਵਿਸ਼ਵਾਸ ਦਿਵਾਤਾ ਵੀ ਤੁਸੀਂ 29 ਤਰੀਕ ਨੂੰ ਤੁਹਾਡੀ ਸਬ ਕਮੇਟੀ ਨਾਲ ਮੀਟਿੰਗ ਕਰਾਈ ਜਾਏਗੀ, ਤੁਸੀਂ ਇਸ ਲਈ 28 ਤਰੀਕ ਤੱਕ ਜਿਹੜੇ ਨੇ ਇਹ ਤੰਬੂ ਪੱਟ ਲਓ, ਤੁਹਾਡੀ ਜਾਇਜ਼ ਮੰਗ ਅਸੀਂ ਪੂਰੀ ਕਰਾਂਗੇ, ਸਾਨੂੰ ਵਿਸ਼ਵਾਸ ਦਿਵਾਇਆ ਹੈ।
ਜਿਸ ਤਰੀਕੇ ਨਾਲ ਪਹਿਲਾਂ ਬਹੁਤ ਸਾਰੇ ਵਾਅਦੇ ਤੁਹਾਡੇ ਨਾਲ ਹੋਏ ਨੇ, ਜੇ ਸਰਕਾਰ ਕੱਲ ਨੂੰ ਵੀ ਤੁਹਾਡਾ ਨਿਆਂ ਨਹੀਂ ਕਰਦੀ ਤਾਂ ਅਗਲੀ ਕੀ ਯੋਜਨਾ ਤੁਹਾਡੀ?
ਦੇਖੋ ਜੀ, ਸਾਨੂੰ ਤਾਂ ਐਂ ਲੱਗਦਾ ਜਿਵੇਂ ਲੁਕਣ ਮੀਚੀ ਪਹਿਲਾਂ ਖੇਡਦੀ ਆਈ ਸਰਕਾਰ, ਹੁਣ ਵੀ ਇਹੋ ਵੀ ਕੱਲ੍ਹ ਨੂੰ ਭਰੋਸੇ ਜੋ ਸੂਤਰਾਂ ਤੋਂ ਪਤਾ ਲੱਗਿਆ ਕੱਲ੍ਹ ਨੂੰ ਸੀਐਮ ਸਾਹਿਬ ਨੇ ਇੱਥੇ ਸੰਗਰੂਰ ਵਿੱਚ ਹੀ ਆਉਣਾ ਹੈ। ਉਹਨਾਂ ਨੂੰ ਇਹ ਸੀ ਵੀ ਕਿਤੇ ਇਹ ਅੱਕੇ ਬੈਠੇ ਨੇ 7.5 ਮਹੀਨਿਆਂ ਦੇ, ਵੀ ਇਹ ਕਿਤੇ ਰੋਸ ਮੁਜ਼ਾਹਰੇ ਕਰਨਗੇ ਜਾਂ ਰੈਲੀ ਨਾ ਕਰ ਲੈਣ, ਇਸ ਕਰਕੇ ਉਹਨਾਂ ਧਰਨਾ ਚੁਕਾਉਣ ਦੀ ਜਿਹੜੀ ਸਾਡੇ ਨਾਲ ਇਹ ਚਾਲ ਚੱਲੀ ਹੈ ਜੀ। ਆਸ ਚਲੋ ਹੁੰਦੀ ਹੈ, ਅਸੀਂ ਕਹਿੰਦੇ ਹਾਂ ਵੀ ਹੁਣ ਵੀ ਜੇ ਉਹ ਮਜ਼ਦੂਰਾਂ ਦਾ ਮਸੀਹਾ ਕਹਾਉਂਦਾ ਹੈ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਸਾਡਾ ਮਾਲਕ ਹੈ, ਪੰਜਾਬ ਦਾ ਰਾਜਾ ਜਿਹਨੂੰ ਬਣਾਇਆ ਹੈ, ਉਹਨੂੰ ਸਾਡੀ ਜਾਇਜ਼ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ, ਕੀ ਹਰਜ ਹੈ ਜੀ? ਕਰਦੇ ਅਸੀਂ ਤਾਂ ਹੁਣੇ ਕਹਿੰਦੇ ਹਾਂ, ਕਰਦੇ ਅਗਲਾ ਪ੍ਰੋਗਰਾਮ ਤਾਂ ਦੇਖੋ ਜੀ, ਫਿਰ ਇੱਕ ਵਾਰੀ ਤਾਂ ਅਸੀਂ ਕਹਿੰਦੇ ਵੀ ਆਸ ਕਰਦੇ ਹਾਂ ਵੀ ਸਾਡੀ ਮੰਗ ਜਿਸ ਤਰ੍ਹਾਂ ਚੀਮਾ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ, ਸਹੁੰ ਜੀ ਇੱਕ ਤਰ੍ਹਾਂ ਸਹੁੰ ਹੁੰਦੀ ਜਦੋਂ ਵਿਸ਼ਵਾਸ ਦਿਵਾ ਦੇ, ਜਨਤਾ ਦੇ ਵਿੱਚ ਵਿਸ਼ਵਾਸ ਦਿਵਾਏ, ਤੁਹਾਡੀ ਮੰਗਾਂ ਪੂਰੀਆਂ ਕਰਾਂਗੇ। ਤੇ ਉਸ ਤੋਂ ਬਾਅਦ ਜੇ ਅਸੀਂ ਤਾਂ ਕਹਿੰਦੇ ਮੰਗ ਲੈਣ ਸਾਡੀਆਂ ਮੰਗਾਂ ਜਿਹੜੀ ਜਾਇਜ਼ ਮੰਗਾਂ ਨੇ, ਨਾ ਮੰਗਣਗੇ ਨਹੀਂ ਮਰਜ਼ੀ ਹੈ ਜੀ, ਕੋਈ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜੇ ਫਿਰ ਕੋਈ ਅਗਲਾ ਸਾਡਾ ਪ੍ਰੋਗਰਾਮ ਕੋਈ ਬੈਠ ਕੇ ਪ੍ਰੋਗਰਾਮ ਹੋਊਗਾ ਜੀ।
ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।